ਸੰਸਾਰ ਉੱਤੇ ਭਾਈ ਜਵੰਦ ਸਿੰਘ ਵੀ ਸਾਰ ਨਹੀਂ ਪਾਈ ਕਿ ਨਿਹਕਲੰਕ ਅਵਤਾਰ ਕਲਯੁਗ ਵਿੱਚ ਮੇਰੇ ਘਰ ਗਰੀਬਾਂ ਨੂੰ ਤਾਰਨ ਲਈ ਅਵਤਾਰ ਧਾਰਿਆ ਹੈ ਜੀ।
ਕਲਯੁਗ ਵਿੱਚ ਜੋਤ ਪ੍ਰਗਟਾਈ, ਕਲਯੁਗ ਵਿੱਚ ਜੋਤ ਪ੍ਰਗਟਾਈ, ਤਾਬੋ ਤਾਈ ਮਿਲੀ ਵਡਿਆਈ, ਤਾਬੋ ਤਾਈ ਮਿਲੀ ਵਡਿਆਈ। ਜਵੰਦ ਸਿੰਘ ਨੇ ਸਾਰ ਨ ਪਾਈ, ਜਵੰਦ ਸਿੰਘ ਨੇ ਸਾਰ ਨ ਪਾਈ। ਬਾਲ ਸਮਝ ਕੇ ਬਾਲ ਅਯਾਣਾ, ਬਾਲ ਸਮਝ ਕੇ ਬਾਲ ਅਯਾਣਾ। ਸੱਚਾ ਸਤਿਗੁਰ ਨਹੀਂ ਪਛਾਣਾ, ਸੱਚਾ ਸਤਿਗੁਰ ਨਹੀਂ ਪਛਾਣਾ।
ਨਗਰ ਦੇ ਵਾਸੀਆਂ ਵੀ ਸਾਰ ਨਹੀਂ ਪਾਈ ਕਿ ਅਵਤਾਰ ਹਨ ਜੀ। ਸੱਚੇ ਪਾਤਸ਼ਾਹ ਐਸੀ ਮਾਇਆ ਸੰਸਾਰ ਤੇ ਪਾ ਛੱਡੀ ਹੈ ਜੀ। ਜਾਣੀ ਜਾਣ ਸੱਚੇ ਪਿਤਾ ਆਪ ਆਪੇ ਬਾਪ ਦੇ ਮੁਖੋਂ ਕਢਾ ਕੇ ਸ਼ੇਰ ਸਿੰਘ ਨਾਮ ਰਖਾਇਆ ਹੈ।
ਅੰਤ ਸਮੇਂ ਕਲ ਯੁਗ ਵਿੱਚ ਆਇਆ, ਅੰਤ ਸਮੇਂ ਕਲ ਯੁਗ ਵਿੱਚ ਆਇਆ। ਨੇਹ ਕਲੰਕ ਆਪ ਅਖਵਾਇਆ, ਨੇਹ ਕਲੰਕ ਆਪ ਅਖਵਾਇਆ। ਕਣਕਪੁਰੀ ਵਿੱਚ ਚਰਨ ਟਿਕਾਇਆ, ਕਣਕਪੁਰੀ ਵਿੱਚ ਚਰਨ ਟਿਕਾਇਆ। ਮਹਾਰਾਜ ਸ਼ੇਰ ਸਿੰਘ ਨਾਮ ਰਖਾਇਆ, ਮਹਾਰਾਜ ਸ਼ੇਰ ਸਿੰਘ ਨਾਮ ਰਖਾਇਆ। ਰਾਮ ਕ੍ਰਿਸ਼ਨ ਦਾ ਤੇਜ ਹੋ ਆਇਆ, ਰਾਮ ਕ੍ਰਿਸ਼ਨ ਦਾ ਤੇਜ ਹੋ ਆਇਆ।
ਕਿਉਂਕਿ ਬਾਬੇ ਮਹਿਤਾਬ ਸਿੰਘ ਦਾ ਉਧਰ ਬਚਨ ਸੀ ਕਿ ਮਹਾਰਾਜ ਸ਼ੇਰ ਸਿੰਘ ਨਾਮ ਹੋਵੇਗਾ। ਛੇ ਮਹੀਨੇ ਤੱਕ ਮਾਪੇ ਖੁਸ਼ੀਆਂ ਕਰਦੇ ਰਹੇ ਹਨ ਜੀ। ਛੇ ਮਹੀਨੇ ਤੋਂ ਬਾਅਦ ਮਣੀ ਸਿੰਘ ਨੂੰ ਮਾਲਵੇ ਦੇਸ ਵਿੱਚ ਰਾਤ ਸੁੱਤੇ ਪਏ ਨੂੰ ਟੁੰਬ ਕੇ ਉਠਾਇਆ ਹੈ। ਇਹ ਮਣੀ ਸਿੰਘ ਦੇ ਮੁੱਖ ਵਾਕ ਹਨ ਕਿ ਮੈਨੂੰ ਤਿੰਨ ਦਿਨ ਰਾਤ ਆਵਾਜ਼ਾਂ ਵੱਜਦੀਆਂ ਰਹੀਆਂ ਹਨ ਜੀ। ਮਣੀ ਸਿੰਘ ਦਿਲ ਵਿੱਚ ਅਰਦਾਸ ਕੀਤੀ ਕਿ ਸੱਚੇ ਪਿਤਾ, ਮੈਨੂੰ ਸਮਝ ਨਹੀਂ ਆਉਂਦੀ, ਦਇਆ ਕਰਕੇ ਮੈਨੂੰ ਸਪਸ਼ਟ ਬਚਨ ਦੱਸੋ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕ੍ਰਿਸ਼ਨ ਦੇ ਜਾਮੇ ਅਤੇ ਛੇਵੀਂ ਪਾਤਸ਼ਾਹੀ ਦੇ ਜਾਮੇ ਦਾ ਦਰਸ਼ਨ ਦਿੱਤਾ ਅਤੇ ਬਾਹੋਂ ਫੜ ਕੇ ਆਖਣ ਲੱਗੇ, ਮਣੀ ਸਿੰਘ ਸਾਡੀ ਸੇਵਾ ਵਿੱਚ ਹਾਜ਼ਰ ਹੋ ਜਾ। ਅਸੀਂ ਘਵਿੰਡ ਪਿੰਡ ਵਿੱਚ ਅਵਤਾਰ ਧਾਰਿਆ ਹੈ। ਘਰ ਦੇ ਬੂਹੇ ਦਾ ਮੂੰਹ ਲਹਿੰਦੇ ਪਾਸੇ ਤੇ ਗਲੀ ਦੇ ਬੂਹੇ ਦਾ ਮੂੰਹ ਚੜ੍ਹਦੇ ਪਾਸੇ ਹੈ ਤੇ ਸਾਡੇ ਖੱਬੇ ਗਿੱਟੇ ਤੇ ਨਿਸ਼ਾਨ ਹੋਵੇਗਾ। ਸਾਡੇ ਨਾਂ ਦੇ ਸੰਸਾਰ ਵਿੱਚ ਤੂੰ ਢੋਲ ਮਾਰਨੇ ਹਨ ਤੇ ਅਸੀਂ ਕਿਸੇ ਨੂੰ ਉੱਠਣ ਨਹੀਂ ਦੇਣਾ, ਐਸੀ ਮਾਇਆ ਪਾਵਾਂਗੇ। ਇੰਨੇ ਬਚਨ ਕਰਕੇ ਸੱਚੇ ਪਿਤਾ ਅਲੋਪ ਹੋ ਗਏ ਹਨ ਜੀ।
ਹੋ ਮਿਹਰਵਾਨ ਆਪ ਗਿਰਤਾਰੀ, ਹੋ ਮਿਹਰਵਾਨ ਆਪ ਗਿਰਤਾਰੀ, ਬਾਹੋਂ ਪਕੜ ਪ੍ਰਭ ਲੇਤ ਉਬਾਰੀ, ਬਾਹੋਂ ਪਕੜ ਪ੍ਰਭ ਲੇਤ ਉਬਾਰੀ। ਪ੍ਰਗਟ ਹੋਇਆ ਨਰ ਸਿੰਘ ਅਵਤਾਰੀ, ਪ੍ਰਗਟ ਹੋਇਆ ਨਰ ਸਿੰਘ ਅਵਤਾਰੀ। ਗੁਰ ਆਪਣੇ ਤੋਂ ਜਾਓ ਬਲਹਾਰੀ, ਗੁਰ ਆਪਣੇ ਤੋਂ ਜਾਓ ਬਲਹਾਰੀ। ਮਹਾਰਾਜ ਸ਼ੇਰ ਸਿੰਘ ਨਾਮ ਰਖਾ ਕੇ ਬੈਠਾ ਆਪਣਾ ਆਪ ਲੁਕਾ ਕੇ। ਮਹਾਰਾਜ ਸ਼ੇਰ ਸਿੰਘ ਨਾਮ ਰਖਾ ਕੇ ਬੈਠਾ ਆਪਣਾ ਆਪ ਲੁਕਾ ਕੇ। ਗੋਵਿੰਦ ਨੂੰ ਕਣਕਾਪੁਰੀ ਬਣਾ ਕੇ।
ਮਣੀ ਸਿੰਘ ਤਾਈਂ ਦਰਸ਼ ਦਿਖਾ ਕੇ। ਕੋਵਿੰਡ ਨੂੰ ਕਣਕਾਪੁਰੀ ਬਣਾ ਕੇ, ਮਣੀ ਸਿੰਘ ਤਾਈਂ ਦਰਸ਼ ਦਿਖਾ ਕੇ। ਐਸਾ ਪਰਮ ਉਹਨਾਂ ਦਾ ਲਾਇਆ, ਮੁਰਲੀ ਮਨੋਹਰ ਨਜ਼ਰੀ ਆਇਆ। ਐਸਾ ਪਰਮ ਉਹਨਾਂ ਦਾ ਲਾਹਿਆ, ਮੁਰਲੀ ਮਨੋਹਰ ਨਜ਼ਰੀ ਆਇਆ। ਦੇਖੀ ਉਸ ਇਹ ਸ਼ਕਲ ਨਿਰਾਲੀ, ਮਿਲਿਆ ਆਪ ਉਹਨੂੰ ਬਨਵਾਲੀ। ਦੇਖੀ ਉਸ ਇਹ ਸ਼ਕਲ ਨਿਰਾਲੀ, ਮਿਲਿਆ ਉਹਨੂੰ ਆਪ ਬਨਵਾਲੀ। ਕ੍ਰਿਸ਼ਨ ਕਨ੍ਹਈਆ ਆਪਣਾ ਆਪ ਉਪਾ ਕੇ, ਮਣੀ ਸਿੰਘ ਤਾਈਂ ਦਰਸ਼ ਦਿਖਾ ਕੇ। ਕ੍ਰਿਸ਼ਨ ਕਨ੍ਹਈਆ ਆਪਣਾ ਆਪ ਉਪਾ ਕੇ, ਮਣੀ ਸਿੰਘ ਤਾਈਂ ਦਰਸ਼ ਦਿਖਾ ਕੇ। ਰਾਮ ਰੂਪ ਦਾ ਦਰਸ਼ ਦਿਖਾਇਆ, ਹੱਥ ਧਨੁਸ਼ ਚਿੱਲਾ ਚੜਾਇਆ। ਰਾਮ ਰੂਪ ਦਾ ਦਰਸ਼ ਦਿਖਾਇਆ, ਹੱਥ ਧਨੁਸ਼ ਚਿੱਲਾ ਚੜਾਇਆ। ਐਸਾ ਬਚਨ ਉਹਨਾਂ ਨੂੰ ਕੀਤਾ, ਕਲਯੁਗ ਦਾ ਨਾਸ ਅਸਾਂ ਨੇ ਕੀਤਾ। ਐਸਾ ਬਚਨ ਉਹਨਾਂ ਨੂੰ ਕੀਤਾ, ਕਲਯੁਗ ਦਾ ਨਾਸ ਅਸਾਂ ਨੇ ਕੀਤਾ। ਕਲਯੁਗ ਪਾਪੀ ਬੜਾ ਹੰਕਾਰੀ, ਪਾਪੀ ਅਪਰਾਧੀ ਦੁਸ਼ਟ ਦੁਰਾਚਾਰੀ। ਕਲਯੁਗ ਪਾਪੀ ਬੜਾ ਹੰਕਾਰੀ, ਪਾਪੀ ਅਪਰਾਧੀ ਦੁਸ਼ਟ ਦੁਰਾਚਾਰੀ। ਕਰਮ ਏਸ ਦਾ ਵੇਖਿਆ ਬਾਬਾ, ਮਹਾਰਾਜ ਸ਼ੇਰ ਸਿੰਘ ਆਇਆ ਡਾਢਾ। ਕਰਮ ਏਸ ਦਾ ਵੇਖਿਆ ਬਾਬਾ ਮਹਾਰਾਜ ਸ਼ੇਰ ਸਿੰਘ ਆਇਆ ਡਾਢਾ। ਮੈਂ ਆਪਣਾ ਆਪ ਛਪਾਊਂ, ਤੇਰੇ ਹੱਥ ਵਿੱਚ ਕਲਮ ਫੜਾਊਂ। ਮੈਂ ਆਪਣਾ ਆਪ ਛਪਾਊਂ, ਤੇਰੇ ਹੱਥ ਵਿੱਚ ਕਲਮ ਫੜਾਊਂ। ਸੋਹੰਗ ਸ਼ਬਦ ਦਾ ਰਾਗ ਅਲਾਊਂ, ਚਾਰ ਜੁਗ ਦਾ ਵਰਣ ਕਰਾਊਂ। ਸੋਹੰਗ ਸ਼ਬਦ ਦਾ ਰਾਗ ਅਲਾਊਂ, ਚਾਰ ਜੁਗ ਦਾ ਵਰਣ ਕਰਾਊਂ। ਰਾਜਾ ਮਹਾਰਾਜਾ ਨੂੰ ਤਖਤੋਂ ਉਠਾਊਂ, ਦਰ ਦਰ ਧੱਕੇ ਉਹਨਾਂ ਨੂੰ ਪਾਊਂ। ਰਾਜਾ ਮਹਾਰਾਜਾ ਨੂੰ ਤਖਤੋਂ ਉਠਾਊਂ, ਦਰ ਦਰ ਧੱਕੇ ਉਹਨਾਂ ਨੂੰ ਪਾਊਂ। ਇਕ ਨਾਮ ਲਏ ਜੋ ਮੇਰਾ, ਮਾਤ ਲੋਕ ਵਿੱਚ ਪਾਏ ਨਾ ਫੇਰਾ। ਇਕ ਨਾਮ ਲਏ ਜੋ ਮੇਰਾ, ਮਾਤ ਲੋਕ ਵਿੱਚ ਪਾਏ ਨਾ ਫੇਰਾ। ਐਸਾ ਸ਼ਬਦ ਮੈਂ ਆਪ ਲਿਖਾਊਂ, ਮਹਾਰਾਜ ਸ਼ੇਰ ਸਿੰਘ ਨਾਮ ਰਖਾਊਂ। ਐਸਾ ਸ਼ਬਦ ਮੈਂ ਆਪ ਲਿਖਾਊਂ, ਮਹਾਰਾਜ ਸ਼ੇਰ ਸਿੰਘ ਨਾਮ ਰਖਾਊਂ। ਨਾਮ ਆਪਣੇ ਦਾ ਕਰਾਂ ਪ੍ਰਤਾਪ, ਬਾਕੀ ਸਭਨਾ ਦਾ ਕਰਨਾ ਨਾਸ। ਨਾਮ ਆਪਣੇ ਦਾ ਕਰਾਂ ਪ੍ਰਤਾਪ, ਬਾਕੀ ਸਭਨਾ ਦਾ ਕਰਨਾ ਨਾਸ। ਬਾਕੀ ਨਾਸ ਸਭਨ ਦਾ ਹੋਇਆ, ਸੋਹੰਗ ਸ਼ਬਦ ਜਦੋਂ ਪ੍ਰਗਟ ਹੋਇਆ। ਬਾਕੀ ਨਾਸ ਸਭਨ ਦਾ ਹੋਇਆ, ਸੋਹੰਗ ਸ਼ਬਦ ਜਦੋਂ ਪ੍ਰਗਟ ਹੋਇਆ। ਓੰਗ ਸੋਹੰਗ ਮੈਂ ਆਪ ਅਖਵਾਊਂ, ਸਭ ਭੁਲੇਖੇ ਦਿਲ ਤੋਂ ਲਾਹੂੰ। ਓੰਗ ਸੋਹੰਗ ਮੈਂ ਆਪ ਅਖਵਾਊਂ, ਸਭ ਭੁਲੇਖੇ ਦਿਲ ਤੋਂ ਲਾਹੂੰ। ਐਸੀ ਇੱਕ ਰਚਾਊਂ ਮਾਇਆ, ਦੁਸ਼ਟਾਂ ਤਾਈਂ ਜਿਨ ਭਸਮ ਕਰਾਇਆ।
ਐਸੀ ਇੱਕ ਰਚਾਊ ਮਾਇਆ, ਦੁਸ਼ਟਾਂ ਤਾਈਂ ਜਿਨ ਭਸਮ ਕਰਾਇਆ। ਭਸਮ ਹੋਣਗੇ ਢੇਰੀ, ਸੱਚਾ ਸਤ ਗੁਰ ਕਰੇ ਨਾ ਦੇਰੀ। ਭਸਮ ਹੋਣਗੇ ਢੇਰੀ, ਸੱਚਾ ਸਤ ਗੁਰ ਕਰੇ ਨਾ ਦੇਰੀ। ਬਾਲ ਅਵਸਥਾ ਖੇਲ ਰਚਾ ਕੇ, ਦੇਵੇ ਦਰਸ ਭਗਤਨ ਘਰ ਜਾ ਕੇ। ਆਪਣਾ ਆਪ ਪ੍ਰਭ ਆਪ ਰਖਾ ਕੇ, ਮਣੀ ਸਿੰਘ ਨੂੰ ਦਰਸ਼ ਦਿਖਾ ਕੇ। ਜੋਤ ਸਰੂਪ ਬ੍ਰਹਮ ਗਿਆਨ ਦਿਵਾ ਕੇ, ਮਹਾਰਾਜ ਸ਼ੇਰ ਸਿੰਘ ਸੱਚ ਰੂਪ ਵਟਾ ਕੇ। ਦਰਸ਼ ਦਿਖਾਇਆ ਆਪ ਪ੍ਰਭ ਠਾਕੁਰ, ਮਣੀ ਸਿੰਘ ਨੂੰ ਘਰ ਜਾ ਕਰ। ਵੇਖੀ ਦੇਹ ਨਿਰਮਲ ਕਰਮ ਨੇ ਉਜਾਗਰ, ਦਿੱਤਾ ਦਰਸ ਭਗਤ ਸੁਖ ਸਾਗਰ। ਹੋਏ ਆਨੰਦ ਬੈਠਾ ਇਕਾਗਰ, ਮਹਾਰਾਜ ਸ਼ੇਰ ਸਿੰਘ ਜਗਤ ਉਜਾਗਰ। ਦਰਸ਼ਨ ਦੇਖ ਮਨ ਬਿਗਸਾਏ, ਬਿਨ ਦੇਖੇ ਫਿਰ ਠੰਡ ਨ ਪਾਏ। ਦਿਨ ਰਾਤ ਰਿਹਾ ਬਿਲ ਲਾਏ, ਦਿਓ ਦਰਸ ਕਾਇਆ ਸ਼ਾਂਤ ਹੋ ਜਾਏ। ਗੁਰ ਦਰਸ਼ਨ ਕੋ ਮੇਰੇ ਨੈਣ ਤਰਸਾਏ, ਮਹਾਰਾਜ ਸ਼ੇਰ ਸਿੰਘ ਹੋਏ ਸਹਾਏ। ਸ਼ਰਨ ਪੜੇ ਦੀ ਲਾਜ ਰਖਾਏ, ਦਿਨ ਰਾਤ ਬੈਠਾ ਹਰ ਜਸ ਗਾਏ। ਐਸਾ ਗਿਆਨ ਸ਼ਬਦ ਗੁਰ ਦੀਆ, ਦਿੱਤਾ ਜੋਤ ਆਧਾਰ, ਹੋਇਆ ਨਿਰਮਲ ਜੀਆ। ਫਲ ਪਾਇਆ ਸ਼ਬਦ ਅਪਾਰ, ਬੀਜ ਪੂਰਬਲਾ ਬੀਆ। ਦਿੱਤਾ ਆਪ ਆਧਾਰ, ਸਤ ਗੁਰ ਕਰਕੇ ਹੀਆ। ਪੂਰੀ ਹੋਈ ਵਿਚਾਰ, ਜੋਤ ਜਗਾਈ ਜੀਆ।
ਮਹਾਰਾਜ ਸ਼ੇਰ ਸਿੰਘ ਕਰਮ ਵਿਚਾਰ ਸਤਿਗੁਰ ਦਰਸ਼ਨ ਦੀਆ। ਪ੍ਰਭ ਦਰਸ਼ਨ ਦਰਸਾ ਸਦ ਪਿਆਸ ਮਿਟਾਈ। ਪ੍ਰਭ ਦਰਸ਼ਨ ਦਰਸਾ ਮਨ ਦੀ ਬਿਆਦ ਗਵਾਈ। ਪ੍ਰਭ ਦਰਸ਼ਨ ਬਿਗਸਾ ਸਰਬ ਚਿੰਤ ਮਿਟਾਈ। ਪ੍ਰਭ ਦਰਸ਼ਨ ਪਾ ਮਨ ਦੀ ਤੀਰ ਤਰਾਈ। ਪ੍ਰਭ ਦਰਸ਼ਨ ਪਾ ਸਚ ਸ਼ਬਦ ਦੀ ਸੋਝੀ ਪਾਈ। ਪ੍ਰਭ ਦਰਸ਼ਨ ਪਾ ਦੁਈ ਦਵੈਤ ਮਿਟਾਈ। ਪ੍ਰਭ ਦਰਸ਼ਨ ਪਾ ਜਨਮ ਮਰਨ ਦੀ ਸੋਝੀ ਪਾਈ। ਪ੍ਰਭ ਦਰਸ਼ਨ ਪਾ ਸਾਧ ਸੰਗਤ ਵਿੱਚ ਰਿਹਾ ਪ੍ਰਭ ਜਸ ਗਾਈ। ਪ੍ਰਭ ਦਰਸ਼ਨ ਪਾ ਮਹਾਰਾਜ ਸ਼ੇਰ ਸਿੰਘ ਰਿਹਾ ਚਿਤ ਸਮਾਈ। ਸ਼ਬਦ ਰੂਪ ਗੁਰ ਦਰਸ਼ਨ ਦੇ ਕੇ ਸੰਤ ਤਾਈ ਗਿਆਨ ਦਵਾਇਆ। ਸ਼ਬਦ ਰੂਪ ਗੁਰ ਦਰਸ਼ਨ ਦੇ ਕੇ ਜਾਮਾ ਆਪਣਾ ਸਭ ਦਿਖਾਇਆ। ਜੋਤ ਰੂਪ ਪ੍ਰਭ ਦਰਸ਼ਨ ਦੇ ਕੇ ਕਲਯੁਗ ਮਾਇਆ ਅਗਨ ਜਲਾਇਆ। ਸ਼ਬਦ ਰੂਪ ਪ੍ਰਭ ਦਰਸ਼ਨ ਦੇ ਕੇ ਮਣੀ ਸਿੰਘ ਦਾ ਸੰਸਾ ਲਾਇਆ। ਸ਼ਬਦ ਰੂਪ ਪ੍ਰਭ ਦਰਸ਼ਨ ਦੇ ਕੇ ਮਹਾਰਾਜ ਸ਼ੇਰ ਸਿੰਘ ਆਪਣਾ ਤੇਜ ਵਿਖਾਇਆ। ਕਲਯੁਗ ਕਰਮ ਪ੍ਰਭ ਆਪ ਵਿਚਾਰਿਆ, ਕਰਨ ਹਾਰ ਜਾਮਾ ਕਣਕਪੁਰੀ ਵਿੱਚ ਤਾਰਿਆ। ਦੇ ਕੇ ਸ਼ਬਦ ਵਿਚਾਰ ਪ੍ਰਭ ਆਪਣਾ ਆਪ ਚਿਤਾਰਿਆ। ਮਣੀ ਸਿੰਘ ਨੂੰ ਦੇਵਾਂ ਤਾਰ ਦੇ ਕੇ ਦਰਸ਼ ਉਪਾਰਿਆ। ਦੇ ਕੇ ਸ਼ਬਦ ਗਿਆਨ ਸੰਤਨ ਦੀ ਪੈਜ ਸਵਾਰਿਆ।
ਮਹਾਰਾਜ ਸ਼ੇਰ ਸਿੰਘ ਪ੍ਰਗਟ ਅਵਤਾਰ, ਕਲ ਜੋਗ ਕਰਮ ਵਿਚਾਰਿਆ। ਐਸਾ ਕਰਮ ਕੱਲੂ ਵਿੱਚ ਹੋਇਆ, ਝੂਠੇ ਤੰਦੇ ਜਗਤ ਹੈ ਮੋਇਆ। ਸਤਿਗੁਰ ਭੁੱਲਾ ਸ੍ਰਿਸ਼ਟ ਹੈ ਸੋਇਆ, ਮਹਾਰਾਜ ਸ਼ੇਰ ਸਿੰਘ ਜਗਤ ਜੋਤ ਬਲੋਆ। ਮਣੀ ਸਿੰਘ ਪ੍ਰਭ ਦਰਸ਼ ਦਿਖਾਏ, ਕਰਨ ਕਾਰ ਕੱਲੂ ਹਰ ਜੀ ਆਏ। ਪ੍ਰਗਟ ਆਪ ਨਰਾਇਣ ਕਲ ਜੋਗ ਜੋਤ ਜਗਾਏ। ਭਗਤ ਲੋਕ ਰਸਨਾ ਗਾਏ, ਮਹਾਰਾਜ ਸ਼ੇਰ ਸਿੰਘ ਕਾਲ ਕਰਾਏ। ਕਲ ਜੁਗ ਜੋਤ ਪ੍ਰਭ ਤਾਰੇ, ਜਿਸ ਕੋ ਸਦਾ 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 ਨਿਮਸਕਾਰੇ। ਮਹੀਨੇ ਛੇ ਹੋਈ ਆਰਜੂ ਮੇਰੀ, ਮਹੀਨੇ ਛੇ ਹੋਈ ਆਰਜੂ ਮੇਰੀ। ਐਸੀ ਕਲਾ ਸਾਏ ਫੇਰੀ, ਐਸੀ ਕਲਾ ਸਾਏ ਫੇਰੀ। ਮਣੀ ਸਿੰਘ ਨੂੰ ਟੁੰਬੇ ਉਠਾਇਆ, ਮਣੀ ਸਿੰਘ ਨੂੰ ਟੁੰਬੇ ਉਠਾਇਆ। ਹੋਏ ਪਰਤਾਖ ਦਰਸ਼ ਦਿਖਾਇਆ, ਹੋਏ ਪਰਤਾਖ ਦਰਸ਼ ਦਿਖਾਇਆ। ਮੁਕੰਦ ਮਨੋਹਰ ਨਜ਼ਰੀ ਆਇਆ, ਮੁਕੰਦ ਮਨੋਹਰ ਨਜ਼ਰੀ ਆਇਆ। ਸ਼ਬਦ ਸਰੂਪ ਮਾਤ ਪਿਤਾ ਬਣਾਇਆ, ਸ਼ਬਦ ਸਰੂਪ ਮਾਤ ਪਿਤਾ ਬਣਾਇਆ। ਘਰ ਦਾ ਦਾਰ ਅੱਖੀਂ ਵਿਖਾਇਆ, ਘਰ ਦਾ ਦਾਰ ਅੱਖੀਂ ਵਿਖਾਇਆ।
ਮਨ ਦਾ ਸੰਸਾ ਸਾਰਾ ਲਾਇਆ, ਮਨ ਦਾ ਸੰਸਾ ਸਾਰਾ ਲਾਇਆ। ਖੱਬਾ ਚਰਨ ਉੱਪਰ ਉਠਾ ਕੇ, ਖੱਬਾ ਚਰਨ ਉੱਪਰ ਉਠਾ ਕੇ, ਖੱਬੇ ਗਿੱਟੇ ਵਾਲਾ ਨਿਸ਼ਾਨ ਦਿਖਾ ਕੇ, ਖੱਬੇ ਗਿੱਟੇ ਵਾਲਾ ਨਿਸ਼ਾਨ ਦਿਖਾ ਕੇ, ਐਸੀ ਸੋਝੀ ਉਸ ਨੂੰ ਪਾਈ, ਐਸੀ ਸੋਝੀ ਉਸ ਨੂੰ ਪਾਈ। ਬਾਬਾ ਮਣੀ ਸਿੰਘ ਦੇ ਦੁਹਾਈ, ਬਾਬਾ ਮਣੀ ਸਿੰਘ ਦੇ ਦੁਹਾਈ। ਵਿਸ਼ਨੂੰ ਭਗਵਾਨ ਜੋਤ ਪ੍ਰਗਟਾਈ, ਵਿਸ਼ਨੂੰ ਭਗਵਾਨ ਜੋਤ ਪ੍ਰਗਟਾਈ। ਹੋਇਆ ਦਰਸ ਭਗਤ ਜਸ ਗਾਈ, ਹੋਇਆ ਦਰਸ ਭਗਤ ਜਸ ਗਾਈ। ਐਸਾ ਤੀਰ ਦਰਸ਼ ਦਾ ਖਾ ਕੇ, ਐਸਾ ਤੀਰ ਦਰਸ਼ ਦਾ ਖਾ ਕੇ, ਭੱਜਾ ਕਵਿੰਡ ਵੱਲ ਜੁੱਤੀ ਲਾ ਕੇ, ਭੱਜਾ ਕਵਿੰਡ ਵੱਲ ਜੁੱਤੀ ਲਾ ਕੇ।
ਮਣੀ ਸਿੰਘ ਨੂੰ ਜਾਗ ਆਈ ਤੇ ਫੇਰ ਸਾਰੇ ਬਚਨ ਚੇਤੇ ਆਏ। ਸਾਰੇ ਵਿਹਾਰ ਛੱਡ ਕੇ ਕਵਿੰਡ ਪਿੰਡ ਨੂੰ ਉੱਠ ਭੱਜਾ। ਮੰਜ਼ਲੋ ਮੰਜ਼ਲੀ ਮਾਝੇ ਦੇਸ ਵਿੱਚ ਬਰਕੀ ਆ ਪਹੁੰਚਾ ਤੇ ਆਣ ਕੇ ਭੰਗਾਲੀ ਲਾਗੇ ਸਾਰੇ ਵਾਕਫ ਸਿੱਖਾਂ ਦੇ ਦਰਸ਼ਨ ਕੀਤੇ।